ਵੀਡੀਓ 'ਚ ਤੁਹਾਨੂੰ ਕਈ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ, ਵਧੀਆ ਗੱਡੀਆਂ ਨੇ। ਤੇ ਇੱਕ ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਹੈ, ਬਹੁਤ ਸਸਤੀ, 82,000 ਰੁਪਿਆ ਉਹਦਾ ਰੇਟ ਲਾ ਕੇ ਮਾਲਕ ਨੇ ਭੇਜਿਆ। 27 ਤੱਕ ਉਹਦੀ ਪਾਸਿੰਗ ਹੈ ਪੂਰੀ। ਆਪਾਂ ਗੱਲ ਕਰਦੇ ਹਾਂ ਤੇ ਪਹਿਲਾਂ ਉਸੇ ਸਵਿਫਟ ਗੱਡੀ ਦੀ ਗੱਲ ਕਰਦੇ ਹਾਂ, ਪੈਟਰੋਲ ਤੇ ਤੇ CNG ਤੇ ਦੋਵਾਂ ਤੇ ਆਪਾਂ ਨੂੰ ਮਿਲ ਜੂਗੀ। ਗੱਡੀ ਠੀਕ ਹੈ, ਮਾਡਲ 2005 ਹੈ, ਪਾਸਿੰਗ ਰੀਨਿਊ ਕਰਵਾਈ ਹੋਈ ਹੈ 2027 ਤੱਕ ਤੇ 82,000 ਰੁਪਿਆ ਮਾਲਕ ਨੇ ਮੰਗਿਆ। ਮਾਲਕ ਨੇ ਕਿਹਾ ਰੇਟ ਹੋਰ ਵੀ ਨੀਚੇ ਹੋ ਜਾਊਗਾ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ ਮਾਲਕ ਦੇ ਘਰੇ, ਨਵੇਂ ਟਾਇਰਾਂ 'ਚ ਗੱਡੀ। ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਆ, ਠੀਕ ਪਈ ਹੈ। ਬਾਕੀ ਘਰ ਲਈ ਵਰਤੀ ਹੋਈ ਹੈ, ਘਰ ਲਈ ਚੱਲੀ ਹੋਈ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਤੁਹਾਡੇ ਸਾਹਮਣੇ ਆ। ਬਾਕੀ ਫੋਟੋਆਂ ਤੁਸੀਂ ਦੇਖ ਰਹੇ ਹੋ। ਜਿਨ੍ਹਾਂ ਦੀ ਗੱਡੀ ਹੈ 600 ਪੂਰਾ 60 29 763 ਆਹ ਮਾਲਕ ਦਾ ਨੰਬਰ ਹੈ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਤੁਸੀਂ ਸਾਰੇ ਜਣੇ ਨੋਟ ਕਰ ਲਿਆ ਕਰੋ। ਜੇ ਤੁਹਾਡੇ ਕੋਲੇ ਕੋਈ ਗੱਡੀ ਜਾਂ ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਉੱਪਰ ਹਮੇਸ਼ਾ ਚੱਲਦਾ ਰਹਿੰਦਾ 78140 38764। ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਗੱਡੀ ਦੀ। ਆਪਣੇ ਕੋਲੇ i10 ਮਾਲਕ ਨੇ ਭੇਜੀ ਆ, 2014 ਮਾਡਲ ਗੱਡੀ ਆ, 15 ਦੇ ਵਿੱਚ ਰਜਿਸਟਰ ਹੋਈ ਹੈ ਤੇ 3 ਲੱਖ ਰੁਪਈਆ ਮਾਲਕ ਨੇ ਮੰਗਿਆ। ਬਾਕੀ ਮੰਗ ਤਾਂ ਚਲੋ ਐਸੀ ਹੁੰਦੀ ਹੈ ਜੀ, ਆਪਾਂ ਵੱਧ ਹੀ ਮੰਗਦੇ ਹੁੰਦੇ ਆ। ਬਾਕੀ ਰੇਟ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਲੈਸ ਬਸ ਹੋ ਹੀ ਜਾਂਦਾ ਜੀ। ਗੱਡੀ ਅੰਮ੍ਰਿਤਸਰ ਖੜੀ ਹੈ, ਜਾ ਕੇ ਕਿਸੇ ਮੇਰੇ ਭਰਾ ਨੇ ਦੇਖਣੀ ਹੋਵੇ, ਚਲਾ ਕੇ ਕਿਸੇ ਨੇ ਦੇਖਣੀ ਹੋਵੇ, ਪਤਾ ਹੀ ਹੈ ਜੀ ਆਪਾਂ ਨੂੰ ਵੀ ਆਪਾਂ ਟਰਾਈ ਤਾਂ ਲੈਣੀ ਹੁੰਦੀ ਆ ਪਹਿਲਾਂ। ਲੈਣ ਤੋਂ ਪਹਿਲਾਂ ਆਪਦੀ ਪੂਰੀ ਤਾਂ ਆਪਾਂ ਤਸੱਲੀ ਕਰਾਂਗੇ ਜੀ, ਜਿੰਨੀ ਆਪਾਂ ਕਰ ਸਕਦੇ ਹਾਂ, ਕਿਉਂਕਿ ਗੱਡੀ ਐਂ ਤਾਂ ਹੈ ਨਹੀਂ ਵੀ ਦੂਜੇ ਦਿਨ sale ਕਰ ਦਾਂਗੇ, ਠੀਕ ਹੈ ਜੀ। ਥੋੜ੍ਹੀ ਬਹੁਤੀ ਤਾਂ ਆਪਾਂ ਚਲਾਵਾਂਗੇ ਕੋਈ ਸਾਲ 6 ਮਹੀਨੇ, ਠੀਕ ਹੈ ਜੀ। ਪਹਿਲਾਂ ਦੇਖਣੀ ਚੰਗੀ ਤਰ੍ਹਾਂ ਵਧੀਆ ਰਹਿੰਦੀ ਹੈਗੀ। ਬਾਕੀ ਤੁਸੀਂ ਆਪੇ ਦੇਖ ਲਿਓ, 3 ਲੱਖ ਰੁਪਈਆ ਡਿਮਾਂਡ ਲਾ ਕੇ ਭੇਜੀ ਆ, ਰੇਟ ਮੌਕੇ ਤੇ ਘੱਟ ਜੂਗਾ। ਤੇ ਗੱਡੀ ਅੰਮ੍ਰਿਤਸਰ ਖੜੀ ਹੈ। ਗੱਡੀ ਕੁੱਲ 36,000 ਕਿਲੋਮੀਟਰ ਚੱਲੀ ਹੋਈ ਹੈ, ਓਰੀਜਨਲ ਚੱਲੀ ਹੋਈ ਹੈ। ਤੇ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਓ ਜਿਹੜੀ ਵੀ ਕਰਨੀ ਹੋਈ। ਬਾਕੀ ਰੰਗ ਰੁੰਗ ਤੁਸੀਂ ਆਪੇ ਪੁੱਛ ਲਿਓ ਵੀ ਕਿੰਨੀ ਕੁ ਹੋਈ ਹੈ, ਕਿੰਨੀ ਕੁ ਨਹੀਂ ਹੋਈ, ਜਾਂ ਸਾਰੀ ਜੈਨੂਅਨ ਹੈ, ਉਹ ਮਾਲਕ ਤੁਹਾਨੂੰ ਦੱਸ ਦੇਣਗੇ। ਨੰਬਰ ਹੈ 7508260008। ਜਿਹੜੀ ਤੀਸਰੀ ਗੱਡੀ ਆ i20 ਆ, 2010 ਮਾਡਲ ਗੱਡੀ ਆ। ਗੱਡੀ ਦੇ ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਬਹੁਤ ਚੰਗੀ ਹਾਲਤ ਪਈ ਹੈ ਜੀ। 10 ਮਾਡਲ ਆ, ਫਿਰ ਵੀ ਬਹੁਤ ਵਧੀਆ ਹਾਲਤ ਪਈ ਹੈ ਗੱਡੀ ਦੀ। ਅੰਦਰ ਸੀਟ ਕਵਰ ਬਹੁਤ ਚੰਗੇ ਮਾਲਕ ਨੇ ਚੜਵਾਏ ਹੋਏ ਹੈ ਤੇ 1,90,000 ਰੁਪਿਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਮਾਨਸਾ ਏਰੀਏ 'ਚ।
ਤੇ ਨਵੇਂ ਟਾਇਰਾਂ 'ਚ ਗੱਡੀ ਹੈਗੀ। ਗੱਡੀ ਦੇ ਟਾਇਰ ਵਧੀਆ ਪਏ ਨੇ, ਮਾਨਸਾ ਖੜੀ ਹੈ, 190 ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਕਿਸੇ ਨੂੰ ਵੀ ਗੱਡੀ ਪਸੰਦ ਆਵੇ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ, ਬਾਕੀ ਲੈਸ ਬੈਸ ਹੋ ਜਾਊਗਾ। ਮਾਲਕ ਨੇ ਕਿਹਾ ਜਿੰਨਾ ਸਾਡੇ ਹੱਥ ਵਿੱਚ ਹੋਊਗਾ ਓਨਾ ਰੇਟ ਲੈਸ ਕਰ ਦਾਂਗੇ, ਓਨਾ ਰੇਟ ਘਟਾ ਦੇਵਾਂਗੇ। ਜਿਨ੍ਹਾਂ ਦੀ ਗੱਡੀ ਆ 98721 ਤੇ 82822 ਨੰਬਰ ਬਈ ਤੁਹਾਨੂੰ ਮੈਂ ਦੇ ਹੀ ਦਿੱਤਾ। ਹੁਣ ਤੁਸੀਂ ਦੇਖੋ ਸਵਿਫਟ VDI 2014 model ਤੇ ਹਰਿਆਣਾ ਨੰਬਰ ਆ, ਨੰਬਰ ਪਲੇਟਾਂ ਸਰਕਾਰੀ ਨੇ, ਗੱਡੀ ਦੀ ਹਾਲਤ ਬਹੁਤ ਚੰਗੀ ਪਈ ਆ। ਤਰਨ ਤਾਰਨ ਮਾਲਕ ਦਾ ਏਰੀਆ ਗਾ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ। ਗੱਡੀ ਚੰਗੀ ਪਈ ਆ, ਚੰਗੀ ਹਾਲਤ ਦੇ ਵਿੱਚ ਹੈ। 385 ਰੇਟ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਮਾਲਕ ਨੇ ਕਿਹਾ ਹੈਗਾ। ਬਾਕੀ ਬਾਈ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਨੇ ਵੀ ਗੱਡੀ ਦੇਖਣੀ ਹੋਵੇ ਇਹਨਾਂ ਦੇ ਘਰੇ ਜਾ ਕੇ ਦੇਖ ਲਿਓ, ਕਿਉਂਕਿ ਜਾਏ ਤੋਂ ਬਿਨਾਂ ਤਾਂ ਗੱਲ ਬਣਨੀ ਨਹੀਂ ਹੈਗੀ। ਕਈ ਵਾਰੀ ਆਪਾਂ ਫੋਨ ਤੇ ਰੇਟ ਲਾਉਂਦੇ ਰਹਿੰਦੇ ਹਾਂ ਵੀ ਐਨੇ ਦੀ ਛੱਡ ਦੋਗੇ ਤੁਸੀਂ, ਐਨੇ ਦੇ ਦੋਗੇ, ਕਿਉਂਕਿ ਉਹ ਚੀਜ਼ ਦਾ ਕੋਈ ਤੁੱਕ ਨਹੀਂ ਬਣਦਾ ਬਈ, ਕਿਉਂਕਿ ਆਪਾਂ ਰੇਟ ਕਈ ਵਾਰੀ ਘੱਟ ਲਾ ਦਿੰਦੇ ਹਾਂ, ਕਈ ਵਾਰੀ ਜ਼ਿਆਦਾ ਲਾ ਦਿੰਦੇ ਹਾਂ। ਕਈ ਵਾਰੀ ਆਪਾਂ ਜਾ ਕੇ ਦੇਖਦੇ ਹਾਂ ਗੱਡੀ ਬਹੁਤ ਚੰਗੀ ਹਾਲਤ 'ਚ ਹੁੰਦੀ ਹੈ, ਰੇਟ ਆਪਾਂ ਘੱਟ ਲਾ ਦਿੰਦੇ ਹਾਂ, ਹੁੰਦੀ ਮਹਿੰਗੀ ਹੈ। ਕਈ ਵਾਰੀ ਆਪਾਂ ਰੇਟ ਜ਼ਿਆਦਾ ਲਾ ਦਿੰਦੇ ਹਾਂ, ਹਾਲਤ ਖਰਾਬ ਹੁੰਦੀ ਹੈ, ਉਹ ਫਿਰ ਥੋੜ੍ਹਾ ਧੱਕਾ ਹੋ ਜਾਂਦਾ ਹੈ। ਜਾ ਕੇ ਦੇਖੋ, ਟਰਾਈ ਲਓ, ਮਾਲਕ ਨਾਲ ਗੱਲ ਕਰੋ, ਸਾਰਾ ਕੁਝ ਦੇਖੋ, ਪੁੱਛ ਪੜਤਾਲ ਕਰੋ ਆਪਦੀ ਮਾਲਕ ਨਾਲ, ਫਿਰ ਗੱਡੀ ਦਾ ਰੇਟ ਲਾਓ, ਤੁਹਾਨੂੰ ਵੀ ਚੰਗਾ, ਮਾਲਕ ਨੂੰ ਵੀ ਚੰਗਾ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਬਾਈ, ਨੰਬਰ 98885 38310 ਆਹੀ ਨੰਬਰ ਹੈ ਮਾਲਕ ਦਾ, ਆਹੀ WhatsApp number ਹੈ। ਜਾ ਕੇ ਗੱਲ ਕਰ ਲਿਓ, ਨਾਲੇ ਚਾਹ ਪਾਣੀ ਪੀ ਲਿਓ, ਠੰਡ ਦਾ ਟਾਈਮ ਹੈ, ਤੇ ਨਾਲੇ ਗੱਡੀ ਖਰੀਦ ਲਿਓ ਜੇ ਤੁਹਾਨੂੰ ਚੰਗੀ ਲੱਗੇ ਤਾਂ। ਤੇ ਗੱਡੀਆਂ ਦੀ ਗੱਲਬਾਤ ਤਾਂ ਚਲੋ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਠੀਕ ਹੈ ਜੀ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, 78140 ਤੇ 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਤੁਹਾਡੀ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਬਾਈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਚੰਗੀ ਲੱਗੀ ਹੈ ਬਾਈ ਤਾਂ ਲਾਈਕ ਜਰੂਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਹੈ, ਤੁਹਾਡੇ ਛੋਟੇ ਭਰਾ ਦਾ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜਿੰਨੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਿਓ ਜਰੂਰ ਕਿਹੜੀ ਮਸ਼ੀਨਰੀ ਸਭ ਤੋਂ ਵੱਧ ਤੁਹਾਨੂੰ ਚੰਗੀ ਲੱਗੀ। ਹੁਣ ਆਪਾਂ scorpio ਗੱਡੀ ਦੀ ਗੱਲ ਕਰਾਂਗੇ ਬਈ। scorpio ਗੱਡੀ ਆ, 2008 ਮਾਡਲ ਆ ਬਈ ਗੱਡੀ ਆਹ, ਤੇ ਗੱਡੀ 2012 ਮਾਡਲ ਹੈ, 12 ਮਾਡਲ ਨਹੀਂ, 2008 ਮਾਡਲ ਹੈ, 12 ਦੇ ਵਿੱਚ ਰਜਿਸਟਰ ਹੋਈ ਆ। ਪਾਸਿੰਗ ਵੀ 2027 ਤੱਕ ਹੈ। ਤੀਜੇ ਓਨਰ ਗੱਡੀ ਆ, ਜਿਨ੍ਹਾਂ ਕੋਲ ਹੈਗੀ ਆ ਇਹਨਾਂ ਦੇ ਤੀਜੇ ਨਾਮ ਹੈ। ਤੇ ਗੱਡੀ ਦੇ ਟਾਇਰ ਵੀ ਬਹੁਤ ਚੰਗੇ ਪਏ ਨੇ, ਗੱਡੀ ਦੀ ਹਾਲਤ ਚੰਗੀ ਪਈ ਆ। ਗੱਡੀ ਖੜੀ ਆ ਬਈ ਰੋਪੜ ਏਰੀਆ 'ਚ। 2,60,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜੇ ਤੁਸੀਂ ਅੰਦਰੋਂ ਦੇਖੋ ਤਾਂ ਗੱਡੀ ਇੱਕ ਨੰਬਰ ਪਈ ਹੈ, ਫੋਟੋਆਂ 'ਚ ਦਿਖ ਵੀ ਰਿਹਾ ਸਾਰਾ ਕੁਝ। ਅੰਦਰੋਂ ਵੀ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਬਾਹਰੋਂ ਵੀ ਖਿੱਚ ਕੇ ਭੇਜੀਆਂ, ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਇਆ ਇਹਨਾਂ ਨੇ। ਬਾਕੀ ਆਪਦੀ ਕੋਈ ਵੀ ਤਸੱਲੀ ਕਰਨੀ ਹੈ ਫੋਨ ਕਰ ਸਕਦੇ ਹੋ। ਜ਼ਿਆਦਾ ਤਸੱਲੀ ਕਰਨੀ ਹੈ, ਗੱਡੀ ਤੁਹਾਨੂੰ ਫੋਟੋਆਂ 'ਚ ਪਸੰਦ ਆਈ ਹੈ, ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਦੇਖ ਲਿਓ ਬਾਈ, ਸਿੱਧੀ ਜੀ ਗੱਲ ਹੈ। ਚੈੱਕ ਕਰ ਲਿਓ ਜਾ ਕੇ, ਸਟਾਰਟ ਕਰਕੇ ਦੇਖ ਲਿਓ, ਇੰਜਣ ਗੇਅਰ ਦੇਖ ਲਿਓ, ਮੁਗਲੈਲ ਦੇਖ ਲਿਓ, ਸਾਰਾ ਕੁਝ ਚੈੱਕ ਕਰਕੇ ਰੰਗ ਰੁੰਗ ਦੇਖ ਲਿਓ ਵੀ ਰੰਗ ਤਾਂ ਨਹੀਂ ਹੋਈ ਕਿਸੇ ਪਾਸੋਂ। ਠੀਕ ਹੈ ਜੀ, ਉਹ ਆਪਦੀ ਤਸੱਲੀ ਤੁਸੀਂ ਆਪ ਹੀ ਕਰਨੀ ਹੈ ਤੇ ਆਪਦੀ ਜ਼ਿੰਮੇਵਾਰੀ ਤੇ ਤੁਸੀਂ ਗੱਡੀ ਖਰੀਦਣੀ ਹੈ ਜੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 9815773715। ਹੁਣ ਤੁਸੀਂ ਦੇਖੋ ਬਈ ਆਪਣੇ ਕੋਲੇ ਗੱਡੀ ਪਹੁੰਚੀ ਹੈ ਇੰਡੀਕਾ, 2012 ਮਾਡਲ ਗੱਡੀ ਆ, ਸੈਕਿੰਡ ਓਨਰ ਹੈ ਜੀ। ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਹੈ, ਅੰਦਰੋਂ ਤਾਂ ਠੀਕ ਪਈ ਹੈ, ਬਾਹਰੋਂ ਥੋੜ੍ਹੀ ਜਿਹੀ ਹੈਗੀ ਆ ਜੀ, ਕਿਉਂਕਿ ਡੈਂਟ ਡੁੰਟ ਹੈਗੇ ਆ, ਸਕ੍ਰੈਚ ਵੀ ਹੈਗੇ ਆ। ਬਾਕੀ ਅੰਦਰੋਂ ਕੋਈ ਕਮੀ ਨਹੀਂ ਹੈਗੀ, ਇੰਜਣ ਗੇਅਰ ਵੱਲੋਂ ਕੋਈ ਕਮੀ ਨਹੀਂ ਹੈਗੀ। ਰੇਟ ਮਾਲਕ ਨੇ 1.20 ਮੰਗਿਆ। ਗੱਡੀ ਖੜੀ ਆ ਫਿਰੋਜ਼ਪੁਰ ਏਰੀਆ 'ਚ, ਜਾ ਕੇ ਤੁਸੀਂ ਆਪੇ ਦੇਖ ਲਿਓ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਬਾਈ ਦੇ ਹੀ ਦਿੱਤਾ ਜੀ। ਮਾਰੂਤੀ 800 ਗੱਡੀ ਹੁਣ ਤੁਸੀਂ ਦੇਖੋ ਜੀ, 2005 ਮਾਡਲ ਮਾਲਕ ਨੇ ਭੇਜੀ ਆਪਣੇ ਕੋਲੇ, 25 ਤੱਕ ਪਾਸਿੰਗ ਹੈ, 65,000 ਰੁਪਇਆ ਡਿਮਾਂਡ ਹੈ ਤੇ ਸਦੂਲ ਸ਼ਹਿਰ ਇਹਨਾਂ ਦਾ ਏਰੀਆ ਜੀ, ਰਾਜਸਥਾਨ ਦੇ ਵਿੱਚ ਪੈ ਜਾਂਦਾ ਹੈ। ਟਾਇਰਾਂ ਦੀ ਕੰਡੀਸ਼ਨ ਵਧੀਆ ਹੈ, ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ। ਤੇ ਗੱਡੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ ਬਾਈ, ਸਭ ਤੋਂ ਵੱਧ ਕਰ ਦਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਮੈਨੂੰ ਦੱਸੋ, ਤੇ ਜੁੜੇ ਰਹੋ ਜੀ ਚੈਨਲ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਆ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, ਤੁਹਾਨੂੰ ਮਿਲ ਗਿਆ ਹੋਊਗਾ, ਤੇ ਭੇਜੋ ਆਪਣੇ ਕੋਲੇ।